ਪਰਸੋਂ ਦੇ ਕੜੇ ਗਵਾਚੇ ਹੋਏ ਨੇ ਤੇ ਤੂੰ ਹੁਣ ਪਈ ਦੱਸਣੀ ਏ? 2 ਦਿਨ ਦੀ ਕਿੱਥੇ ਸੇ?
ਮੰਮੀ ਵੀ ਨਾ ਮੇਰੀ ਇੰਨੀ ਪਰਵਾਹ ਕਰਦੇ, ਬਸ ਚਾਹੁੰਦੇ ਆ ਮੈਂ ਐ ਸੱਜ ਸਵਰ ਕੇ ਬੈਠੀ ਰਵਾਂ। ਚਲੋ ਕੋਈ ਗੱਲ ਨਹੀਂ, ਉਹ ਇਹ ਵੀ ਕਿਸੇ ਕਿਸੇ ਦੇ ਕਰਮ 'ਚ ਹੁੰਦਾ ਵਾ ਕਿ ਸੱਸ ਇੰਨਾ ਧਿਆਨ ਰੱਖਦੀ ਹੈ। ਕੜੇ ਮੈਂ ਰੱਖੇ ਕਿੱਥੇ ਸੀਗੇ? ਇਹਦੇ ਵਿੱਚ ਤੇ ਏਅਰਿੰਗਸ ਆ, ਚੇਨ ਤੇ ਬਹੁਤੇ ਹੀ ਹੈਵੀ ਆ। ਕਿੱਥੇ ਰੱਖਤੇ, ਮੈਨੂੰ ਤੇ ਆਪ ਨੂੰ ਨਹੀਂ ਚੇਤਾ ਆਉਂਦੇ। ਹਾਂ, ਇਹਦੇ ਵਿੱਚ ਰੱਖੇ ਸੀ, ਆ ਡੱਬੀ ਦੇ ਵਿੱਚ। ਹੈਂ, ਕੜੇ ਕਿੱਥੇ ਗਏ? ਮੈਂ ਤੇ ਇਸੇ ਡੱਬੀ 'ਚ ਰੱਖੇ ਸੀਗੇ। ਮੈਂ ਤੇ ਆਪਣਾ ਸਾਰਾ ਸਮਾਨ ਇਹਦੇ ਵਿੱਚ ਹੀ ਰੱਖਿਆ ਸੀ। ਕਿੱਥੇ ਗਿਆ? ਕੜੇ ਕਿੱਥੇ ਗਏ ਆ?
ਸਾਹਿਲ, ਕੀ ਤੂੰ 24 ਘੰਟੇ ਮੋਬਾਈਲ ਦੇਖਦਾ ਰਹਿਣਾ ਵੈਂ?
ਉਹ ਨਹੀਂ ਛੋਟੀ ਮਾਂ, ਮੈਂ ਨਾ ਕੰਮ ਕਰਨਾ ਫੋਨ ਤੇ।
ਕੰਮ ਕਰਦਾ ਵੈਂ? ਇਹ ਕਿਹੜਾ ਬਿਜ਼ਨਸ ਕਰਨ ਡਿਆ ਵੈਂ ਤੂੰ?
ਉਹ ਛੋਟੀ ਮਾਂ, ਮੈਂ ਨਾ ਆਪਣਾ ਰਿਜ਼ਿਊਮ ਬਣਾਉਣ ਡਿਆ ਵਾਂ। ਮੈਨੂੰ ਕੱਲ ਮੰਮੀ ਨੇ ਕਿਹਾ ਸੀਗਾ ਕਿ ਕੋਈ ਜੌਬ ਲੱਭ, ਤਾਂ ਕਰਕੇ ਨਾ ਫੋਨ ਤੇ ਆਪਣਾ ਰਿਜ਼ਿਊਮ।
ਤੇਰੀ ਮਾਂ ਨਾ ਸਹੀ ਕਲਪਦੀ ਤੇਰੇ ਕੋਲੋਂ। ਕੋਈ ਕੰਮ ਤੇ ਚੱਜ ਦਾ ਕਰ ਲਿਆ ਕਰ। ਤੇ ਨਾਲੇ ਮੇਰੀ ਗੱਲ ਸੁਣ, ਮੈਨੂੰ ਕੱਪੜੇ ਦੇ ਤੇ ਮੈਂ ਧੋਣੇ ਆ, ਤੇ ਇੱਥੇ ਨਾ ਬੈਠਾ ਰਹਿ।
ਕੱਪੜੇ ਮੇਰੇ ਬਾਹਰ ਤੁਹਾਨੂੰ ਪਤਾ ਤੇ ਆ, ਉਹ ਬਾਸਕਟ 'ਚ ਪਏ ਹੁੰਦੇ ਸਾਰੇ।
ਚੱਲ ਆਇਆ ਮੇਰੇ ਨਾਲ, ਤੂੰ ਵੀ ਧਵਾ ਦੇ ਅੱਜ ਥੋੜੇ ਜਿੰਨੇ।
ਕੱਪੜੇ ਮੇਰੇ ਕੋਲ ਕਿੱਥੇ ਧੋਤੇ ਜਾਂਦੇ ਆ?
ਨਹੀਂ ਤੇ ਕੋਈ ਖਾਧਾ ਜਾਂਦਾ ਵਿਹਲੇ ਬਹਿ ਕੇ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਸਾਰੇ ਮੇਰੇ ਦੁਆਲੇ ਕਿਉਂ ਹੋ ਗਏ ਜੇ? ਮੈਂ ਐਸਾ ਕੀ ਕਰਤਾ ਵਾ?
ਆਪਣੇ ਚਾਚੇ ਵੱਲ ਹੀ ਵੇਖ ਲੈ, ਸ਼ੁਰੂ ਤੋਂ ਕੰਮ ਕੀਤਾ ਉਸ ਮੁੰਡੇ ਨੇ।
ਚਾਚਾ ਚਾਚਾ ਲਾਈ ਹੁੰਦੀ ਯਾਰ।
ਜੇ ਸਿਫਤ ਦੇ ਕਾਬਲ ਹੈ ਨਾ, ਤਦੇ ਉਹਦੀ ਸਿਫਤ ਹੁੰਦੀ ਹੈ। ਤੇਰੇ ਨਖੱਟੂ ਜਿਹੇ ਨਿਕੰਮੇ ਜਿਹੇ ਕੋਲੋਂ ਕੀ ਆਸ ਹੈਗੀ ਉਹ? ਤੇ ਬਾਹਰ ਆ ਜਾ ਹੁਣ।
ਆ ਗਿਆ, ਆ ਗਿਆ। ਇੱਕਦਮ ਪਤਾ ਨਹੀਂ ਚਾਚੇ ਨੇ ਇਹਨਾਂ ਦੇ ਦਿਮਾਗ 'ਤੇ ਧੂੜ ਕੀ ਦਿੱਤਾ ਵਾ। ਇਹ ਤੇ ਜਿਹੜੇ ਕਦੀ ਚਾਚੇ ਨੂੰ ਗਾਲਾਂ ਕੱਢਦੇ ਸੀ, ਹੁਣ ਤੇ ਸਿਰਫ ਚਾਚਾ ਚਾਚਾ ਹੀ ਕਰਦੇ ਆ, ਉਹਦੇ ਵਰਗਾ ਬਣ, ਉਹਦੇ ਕੋਲ ਕੁਝ ਸਿੱਖ।
ਸਾਹਿਲ, ਸਾਹਿਲ।
ਹਾਂਜੀ ਛੋਟੀ ਮਾਂ।
ਇਹ ਪਜਾਮਾ ਤੇਰਾ ਵਾ?
ਆਹੋ ਆਹੋ, ਮੇਰਾ ਹੀ ਆ। ਪਜਾਮਾ? ਆਹੋ, ਮੇਰਾ ਪਜਾਮਾ ਮੈਨੂੰ ਦੇ ਦਿਓ। ਇਹਦੇ 'ਚ ਨਾ ਮੇਰਾ ਕੋਈ ਸਮਾਨ ਆ, ਮੈਂ ਕੱਢ ਕੇ ਦੇ ਦਿੰਦਾ ਤੁਹਾਨੂੰ।
ਇਹ ਕੀ?
ਆਹੀ ਤਾਂ ਮੈਂ ਤੁਹਾਨੂੰ ਦੱਸਣਾ ਸੀ ਕਿ ਉਹ ਮੇਰੇ ਨਾ ਉਹ ਦੋਸਤ ਦੇ ਪੈਸੇ ਆ ਤੇ ਉਹ ਮੈਂ ਵਾਪਸ ਦੇਣੇ ਉਹਨੂੰ, ਤੇ ਧੋ ਨਾ ਦਿਓ, ਤਾਂ ਹੀ ਤਾਂ ਮੈਂ ਭੱਜਦਾ ਭੱਜਦਾ ਆਇਆ ਵਾਂ। ਆ ਦੇ ਦਿਓ ਤੁਸੀਂ।
ਸਾਡੇ ਕਦੀ ਸਾਨੂੰ ਸਹੇਲੀਆਂ ਭੈਣਾਂ ਨੇ ਇੰਨੇ ਪੈਸੇ ਨਹੀਂ ਦਿੱਤੇ, ਸਾਡੇ ਘਰਦਿਆਂ ਨੇ ਸਾਨੂੰ ਇੰਨੇ ਪੈਸੇ ਦੇ। ਤੇਰਾ ਕਿਹੜਾ ਦੋਸਤ ਜੰਮ ਪਿਆ ਜਿਹੜੇ ਤੈਨੂੰ ਇੰਨੇ ਪੈਸੇ ਦੇ ਦਿੱਤੇ ਤੈਨੂੰ?
ਛੋਟੀ ਮਾਂ, ਤੁਹਾਨੂੰ ਪਤਾ ਹੀ ਆ, ਇੰਨੇ ਪੈਸੇ ਮੇਰੇ ਕੋਲ ਥੋੜੀ ਹੋਣੇ ਆ।
ਹਾਂ।
ਮੇਰੇ ਦੋਸਤ ਦੇ ਆ।
ਕਿਹੜਾ? ਮੇਰੀ ਗੱਲ ਸੁਣ, ਮੈਂ ਤੇਰੇ ਥੱਪੜ ਮੂੰਹ ਤੇ ਮਾਰਨਾ ਈ। ਤੇਰੀ ਮਾਂ ਤੇਰੇ ਕੋਲ 24 ਘੰਟੇ ਕਲਪਦੀ ਰਹਿੰਦੀ, ਕੋਈ ਕੰਮ ਕਰ ਲੈ, ਕੰਮ ਕਰ ਲੈ, ਕੰਮ ਤੂੰ ਕਰਦਾ ਨਹੀਂ। ਕਿਹੜਾ ਦੋਸਤ ਹੈ ਜਿਹਨੇ ਤੈਨੂੰ ਪੈਸੇ ਦੇ ਦਿੱਤੇ ਆ?
ਉਹ ਛੋਟੀ ਮਾਂ, ਬਹੁਤੀ ਗੱਲ ਆ ਨਾ, ਮੈਂ ਤੁਹਾਡੀ ਗੱਲ ਕਰਾ ਦੂੰਗਾ।
ਨਹੀਂ, ਮੈਂ ਨਹੀਂ ਕਰਦੀ ਕਿਸੇ ਨਾਲ ਗੱਲਾਂ। ਸਾਡੇ ਘਰ 'ਚ ਨਹੀਂ ਆਦਤਾਂ ਹੈਗੀਆਂ ਕਿ ਲੋਕਾਂ ਨਾਲ ਗੱਲਾਂ ਕਰਨ ਦੀਆਂ। ਆਪਣੀ ਯਾਰੀ ਦੋਸਤੀ ਛੱਡ ਦੇ, ਨਹੀਂ ਚੰਗੀ ਹੈਗੀ ਤੇਰੀ ਯਾਰੀ ਦੋਸਤੀ। ਤੂੰ ਪੁੱਠੇ ਸਿੱਧੇ ਕੰਮਾਂ 'ਚ ਪੈ ਗਿਆ ਲੱਗਦਾ, ਮੈਨੂੰ ਲੱਗਦਾ ਪਿਆ ਈ। ਤੇ ਮੈਨੂੰ ਗੱਲ ਕਰਨੀ ਪੈਣੀ। ਚੁੱਪ ਕਰ। ਤੂੰ ਉਦੋਂ ਚਾਚੇ ਦਾ ਕੜਾ ਗਵਾਤਾ ਈ।
ਉਹ ਤੁਸੀਂ ਹੁਣ ਤੁਸੀਂ ਫਿਰ ਪੁਰਾਣੀਆਂ ਗੱਲਾਂ ਨਾ ਲੈ ਕੇ ਬਹਿ ਜਾਓ।
ਘੜੀ ਉਹਦੀ ਗਵਾਤੀ ਓ।
ਆ ਲਿਆਓ ਪੈਸੇ।
ਇਹ ਤੇ ਤੈਨੂੰ ਮਿਲਣੇ ਨਹੀਂ।
ਉਹ ਛੋਟੀ ਮਾਂ, ਮੇਰੇ ਦੋਸਤ ਦੇ ਪੈਸੇ ਆ, ਉਹਨੂੰ ਮੈਂ ਕੀ ਕਹੂੰਗਾ?
ਕੋਈ ਗੱਲ ਨਹੀਂ। ਦੋਸਤ ਨੂੰ ਘਰ ਲੈ ਆ, ਮੈਂ ਆਪੇ ਦੇ ਦਾਂਗੀ ਉਹਨੂੰ। ਮੈਂ ਵੇਖਾਂ ਸਹੀ ਤੇਰਾ ਕਿਹੜਾ ਦੋਸਤ ਜੰਮ ਪਿਆ ਨਵਾਂ, ਇੰਨੇ ਇੰਨੇ ਨੋਟ ਤੈਨੂੰ ਦੇਣ ਲੱਗ ਪਿਆ।
ਉਹ ਛੋਟੀ ਮਾਂ, ਮੈਂ ਨਾ ਹੁਣ ਬਾਰ-ਬਾਰ ਨਹੀਂ ਕਹਿਣਾ, ਤੁਸੀਂ ਪੈਸੇ ਦੇਣੇ ਕਿ ਨਹੀਂ ਦੇਣੇ?
ਨਹੀਂ ਦੇਣੇ, ਕੀ ਕਰ ਲੇਗਾ?
ਮੈਨੂੰ ਨਾ ਜੇ ਨਹੀਂ ਦੇਣੇ ਨਾ ਤੇ ਪੈਸੇ ਲੈਣੇ ਆਉਂਦੇ ਮੈਨੂੰ।
ਇਹ ਕੀ ਹੋ ਗਿਆ? ਹੁਣ ਇਹ ਸਾਡੇ ਹੱਥੀਂ ਪੈਣ ਲੱਗ ਪਿਆ ਵਾ। ਭੈਣ ਜੀ ਸਹੀ ਕਹਿੰਦੇ ਨੇ, ਇਹਦੇ ਤੇ ਨਾ ਸਾਨੂੰ ਨਿਗਰਾਨੀ ਰੱਖਣੀ ਪੈਣੀ ਹੈ, ਥੋੜੀ ਵੀ ਨਹੀਂ, ਬਹੁਤ ਜ਼ਿਆਦਾ ਰੱਖਣੀ ਪੈਣੀ ਹੈ। ਆ ਲੈਣ ਭੈਣ ਜੀ, ਮੈਂ ਕਰਦੀ ਗੱਲ ਉਹਨਾਂ ਦੇ ਨਾਲ।
ਕਿਰਨ।
ਹਾਂਜੀ ਮੰਮੀ।
ਪੁੱਤ, ਚਾਹ ਬਣਾਉਣੀ ਵੀ ਹੈ?
ਹਾਂਜੀ।
ਬਸ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਚੁੱਕ ਲਈ ਇਕੱਲੀ।
ਚਾਹ ਦਾ ਟਾਈਮ ਹੋ ਗਿਆ ਨਾ, ਮੈਂ ਕਿਹਾ ਚਲੋ ਚਾਹ ਫਟਾਫਟ ਸਾਰਿਆਂ ਨੂੰ ਬਣਾ ਦਿੰਨੀ ਆ, ਸਾਰਿਆਂ ਨੇ ਚਾਹ ਪੀਣੀ ਹੈ।
ਤੂੰ ਆਦਤਾਂ ਪਾਈ ਜਣੀ ਤੇ ਇਸ ਤਰ੍ਹਾਂ ਹੀ ਲੱਗੀ ਰਿਹਾ ਕਰੇਂਗੀ। ਉਹਨਾਂ ਨੂੰ ਵੀ ਤਾਂ ਕਰਨ ਦਾ ਮੌਕਾ ਦਿਆ ਕਰ ਕੰਮ।
ਕੋਈ ਗੱਲ ਨਹੀਂ ਮੰਮੀ।
ਤੇ ਮੇਰੀ ਗੱਲ ਸੁਣ, ਕੜੇ ਫੇਰ ਨਹੀਂ ਪਾਏ ਅੱਜ?
ਕੜੇ?
ਹਾਂ।
ਹਾਂ, ਕੋਈ ਗੱਲ ਨਹੀਂ, ਮੈਂ ਪਾ ਲੈਣੀ ਆ ਕੜੇ।
ਉਹ ਤਾਂ ਮੈਂ ਕਿਹਾ ਸੀ ਤੂੰ ਘਰ ਵੀ ਪਾਈ ਰੱਖਣੇ, ਲਾਹਣੇ ਨਹੀਂ ਹੈ। ਜਿੰਨੀ ਦੇਰ ਤੂੰ ਜੌਬ ਤੇ ਨਹੀਂ ਨਾ ਜਾਣਾ, ਉਨੀ ਦੇਰ ਘਰ ਕੜੇ ਪਾ ਕੇ ਰੱਖਣੇ ਆ ਤੂੰ। ਕਿਰਨ, ਬੋਲਦੀ ਕਿਉਂ ਨਹੀਂ ਪੁੱਤਰ?
ਮੰਮੀ ਜੀ, ਗੱਲ ਪਤਾ ਕੀ ਆ, ਗਰਮੀ ਬੜੀ ਆ, ਵੇਖੋ ਕਿੰਨੀ ਜ਼ਿਆਦਾ ਸਵੈਟਿੰਗ ਹੁੰਦੀ ਆ। ਆ ਚੂੜੇ ਦੇ ਨਾਲ ਹੀ ਕਿੰਨਾ ਪਸੀਨਾ ਆ ਜਾਂਦਾ ਵਾ, ਮੈਂ ਤਾਂ ਕਰਕੇ ਨਹੀਂ ਪਾਏ। ਕੋਈ ਨਹੀਂ, ਮੈਂ ਪਾ ਲਾਂਗੀ।
ਉਹ ਕੋਈ ਗੱਲ ਨਹੀਂ, ਹੁਣੇ ਪਾ ਤੂੰ। ਇਹ ਦੇਖ, ਮੈਂ ਵੀ ਪਾਈਆਂ ਨਾ, ਤੇਰੀਆਂ ਉਹਦੇ ਭਾਬੀਆਂ ਨੇ ਵੀ ਪਾਏ, ਦੀਦੀਆਂ ਨੇ ਵੀ ਪਾਏ, ਦੋਨਾਂ ਨੇ। ਤੇ ਤੈਨੂੰ ਬਹੁਤ ਗਰਮੀ ਲੱਗਦੀ। ਕੋਈ ਗੱਲ ਨਹੀਂ, ਤੂੰ ਰਸੋਈ 'ਚ ਨਾ ਬਹੁਤ ਆਇਆ ਕਰ, ਏਸੀ ਅੱਗੇ ਬੈਠਿਆ ਕਰ ਜ਼ਿਆਦਾ।
ਠੀਕ ਆ।
ਹੁਣੇ ਪਾ ਕੇ ਆ।
ਕੜੇ, ਮੈਂ ਤੁਹਾਨੂੰ ਮੰਮੀ ਹੁਣ ਕੀ ਦੱਸਾਂ, ਕੜੇ ਮੈਂ ਕਿਉਂ ਨਹੀਂ ਪਾਉਂਦੀ। ਕੜੇ ਤੇ ਹੈਗੇ ਹੀ ਨਹੀਂ ਆ ਕਿਤਨਾ।
ਛੋਟੀ ਮਾਂ, ਮੇਰੀ ਗੱਲ ਸੁਣੋ।
ਕੀ ਗੱਲ ਸੁਣਾਂ? ਗੱਲ ਸੁਣਨ ਜੋਗਾ ਛੱਡਿਆ ਹੈ ਹੀ ਜੇ ਤੇਰੀ ਮੈਂ ਗੱਲ ਸੁਣਾਂ?
ਛੋਟੀ ਮਾਂ, ਮੇਰੇ ਕੋਲ ਨਾ ਗਲਤੀ ਹੋ ਗਈ, ਮੈਂ ਤੁਹਾਡੇ ਨਾਲ ਨਾ ਰੂਡ ਹੋ ਗਿਆ, ਮੈਨੂੰ ਇੱਦਾਂ ਬੋਲਣਾ ਨਹੀਂ ਚਾਹੀਦਾ ਸੀ। ਪਲੀਜ਼ ਤੁਸੀਂ ਆਹ ਗੱਲ ਨਾ ਮੰਮੀ ਨੂੰ ਨਾ ਦੱਸਿਓ।
ਕਿਉਂ, ਮੰਮੀ ਨੂੰ ਕਿਉਂ ਨਾ ਦੱਸਾਂ? ਹੋਰ ਵੀ ਗਾੜੀ ਹੈ ਤੈਨੂੰ? ਕਿੱਡਾ ਹੀ ਛੋਟੇ ਜਿੰਨੇ ਨੂੰ ਲੈ ਕੇ ਐਡਾ ਵੱਡਾ ਐਸ ਕਰਕੇ ਨਹੀਂ ਕੀਤਾ ਤੂੰ ਸਾਨੂੰ ਗੱਲਾਂ ਸੁਣਾਵੇਂ। ਤੇ ਮਾਪੇ ਬੱਚਿਆਂ ਨੂੰ ਐਸ ਕਰਕੇ ਨਹੀਂ ਵੱਡਾ ਕਰਦੇ, ਤੇ ਤੂੰ ਅੱਜ ਮੇਰੇ ਹੱਥੀਂ ਪੈਣ ਵਾਲਾ ਹਿਸਾਬ ਹੋ ਗਿਆ ਤੇਰਾ।
ਨਹੀਂ ਨਹੀਂ ਛੋਟੀ ਮਾਂ, ਤੁਹਾਨੂੰ ਪਤਾ ਵਾ ਮੈਂ ਤੁਹਾਡੇ 'ਚ ਤੇ ਮੰਮੀ ਵਿੱਚ ਕਦੀ ਕੋਈ ਫਰਕ ਨਹੀਂ ਸਮਝਿਆ ਤੇ
ਜੇ ਤੂੰ ਫਰਕ ਨਹੀਂ ਸਮਝਿਆ ਤੇ ਮੈਂ ਇਸ਼ਿਕਾ 'ਚ ਤੇਰੇ 'ਚ ਫਰਕ ਸਮਝਿਆ ਵਾ? ਤੇਰੇ ਪਿੱਛੇ ਤੇਰੇ ਚਾਚੇ ਨੂੰ ਅਸੀਂ ਇੰਨਾ ਇੰਨਾ ਬੋਲ ਲੈਂਦੇ ਆ, ਤੇ ਤੂੰ ਕੀ ਕੀਤਾ ਈ ਅੱਜ? ਮੇਰੀ ਗੱਲ ਸੁਣ, ਤੂੰ ਜੋ ਕਹਿੰਦਾ ਮੇਰੇ ਦੋਸਤ ਦੇ ਪੈਸੇ ਹੈਗੇ ਆ।
ਛੋਟੀ ਮਾਂ, ਸੱਚਮੁੱਚ ਉਹ ਮੇਰੇ ਦੋਸਤ ਦੇ ਹੀ ਪੈਸੇ ਸੀ।
ਮੰਨਿਆ ਤੇਰੇ ਦੋਸਤ ਦੇ ਪੈਸੇ, ਜੇ ਤੇਰੇ ਕੋਲ ਗੁਆਚ ਜਾਂਦੇ ਅਸੀਂ ਕਿੱਥੋਂ ਭਰਨੇ ਸੀ? ਅਸੀਂ ਤੇ ਆਪਣੇ ਘਰ ਦਾ ਖਰਚਾ ਮਸੀਂ ਤੇਰੇ ਚਾਚੇ ਕੋਲੋਂ ਚਲਾਣ ਡੇ ਆ। ਇਹ ਘੱਟ ਤੋਂ ਘੱਟ 35-40 ਹਜ਼ਾਰ ਰੁਪਈਆ ਹੀ। ਪਹਿਲੀ ਗੱਲ ਤੈਨੂੰ ਆਪਣੇ ਦੋਸਤ ਕੋਲ ਇੰਨੇ ਪੈਸੇ ਫੜਨੇ ਚਾਹੀਦੇ ਨਹੀਂ। ਜੇ ਤੈਨੂੰ ਉਹਨੇ ਦਿੱਤੇ ਸੀ ਤੇ ਤੈਨੂੰ ਉਸੇ ਵੇਲੇ ਉਹਨੂੰ ਵਾਪਸ ਕਰ ਦੇ।
ਉਹ ਛੋਟੀ ਮਾਂ, ਕਾਹਲੀ ਕਾਹਲੀ ਵਿੱਚ ਯਾਦ ਹੀ ਨਹੀਂ ਰਿਹਾ। ਉਹਨੇ ਮੈਨੂੰ ਕਿਹਾ ਸੀ ਕਿ ਆ ਥੋੜ੍ਹੀ ਦੇਰ ਪੈਸੇ ਆਪਣੇ ਕੋਲ ਰੱਖ, ਮੈਂ ਤੇਰੇ ਕੋਲ ਫੜਦਾ ਵਾਂ, ਤੇ ਮੈਂ ਇੱਕਦਮ ਕਾਹਲੀ ਕਾਹਲੀ ਵਿੱਚ ਘਰ ਆ ਗਿਆ ਤੇ ਮੈਨੂੰ ਯਾਦ ਹੀ ਨਹੀਂ ਰਿਹਾ ਕਿ ਉਹਨੂੰ ਪੈਸੇ ਵਾਪਸ ਦੇਣੇ ਆ।
ਚੱਲ ਮੇਰੀ ਗੱਲ ਸੁਣ, ਇਹ ਪਹਿਲੀ ਤੇ ਲਾਸਟ ਤੇਰੀ ਗਲਤੀ ਹੈ ਨਾ ਜਿਹੜੀ, ਅਸੀਂ ਮਾਫ ਕਰ ਦਿੰਦੇ ਹਾਂ। ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਣਾ ਚਾਹੀਦਾ ਤੇ ਨਾ ਤੂੰ ਦੋਸਤ ਕੋਲੋਂ ਕੋਈ ਪੈਸਾ ਫੜਨਾ ਹੀ।
ਠੀਕ ਆ ਛੋਟੀ ਮਾਂ।
ਜੇ ਤੈਨੂੰ ਕੋਈ ਚੀਜ਼ ਦੀ ਲੋੜ ਹੈ ਨਾ, ਤੂੰ ਸਾਨੂੰ ਦੱਸ ਦੇ। ਤੇ ਅੱਵਲ ਤੇ ਤੂੰ ਕੰਮ ਕਰਨਾ ਸਿੱਖ ਸੋਹਣੀ ਤਰ੍ਹਾਂ। ਹੁਣ ਤੂੰ ਰੋਟੀ ਖਾ ਲੈ ਤੇ ਚਾਹ ਪੀ ਲੈ, ਆਰਾਮ ਨਾਲ ਰੋਟੀ ਖਾ।
ਠੀਕ ਹੈ ਛੋਟੀ ਮਾਂ।
ਪੂਜਾ, ਦੇ ਜਾ ਬੈਗ ਪੁੱਤ।
ਮੰਮੀ, ਕਿਹੜਾ ਬੈਗ? ਕੀ ਕਰਨਾ ਬੈਗ ਨਾਲੇ?
ਪੁੱਤ, ਬੈਗ ਦੇ, ਮੈਂ ਕੱਪੜੇ ਪਾਉਣੇ, ਮੈਂ ਆਪਣੇ ਘਰ ਜਾਣਾ ਵਾ।
ਘਰ ਜਾਣਾ ਵਾ?
ਆਹੋ।
ਆਖ ਸੂਟ ਕੱਢ ਕੇ ਬੈਠੇ ਹੋ, ਕਿਹੜੇ ਘਰ ਜਾਣਾ, ਕਿਉਂ ਜਾਣਾ ਹੈ?
ਪੁੱਤ, ਜੇ ਤੇਰੀ ਭਰਜਾਈ ਫੇਰ ਆ ਗਈ ਤਾਂ ਹੁਣ ਤੇਰੀ ਸੱਸ ਘਰ ਆ, ਉਦੋਂ ਤੇ ਘਰ ਨਹੀਂ ਸੀ ਹੈਗੀ ਤੇ ਟਾਈਮ ਰੱਖਿਆ ਗਿਆ। ਜੇ ਹੁਣ ਆ ਗਈ ਤੇ ਬੜਬੜ ਕੀਤੀ ਤੇ ਫਾਲਤੂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਮੈਨੂੰ ਸਿਆਣੀ ਬਿਆਣੀ ਨੂੰ ਮੂਰਖ ਬਣਨਾ ਪਊਗਾ ਇੱਥੇ। ਤੇਰੇ ਨਾਲੋਂ ਚੰਗਾ ਮੈਂ ਘਰ ਜਾਵਾਂ।
ਗੱਲ ਤੇ ਉਹ ਵੀ ਸਹੀ ਹੈ ਤੁਹਾਡੀ, ਪਰ ਤੁਹਾਡਾ ਧਿਆਨ ਕਿੰਨੇ ਰੱਖਣਾ ਘਰ? ਹੁਣ ਇੱਥੇ ਤੇ ਤੁਹਾਡਾ ਧਿਆਨ ਰੱਖਿਆ ਜਾਂਦਾ ਸੀ, ਨਾਲੇ ਤੁਹਾਡਾ ਵੀ ਮਨ ਲੱਗਾ ਰਹਿੰਦਾ, ਤੁਸੀਂ ਮੰਮੀ ਨਾਲ ਵੀ ਗੱਲਾਂ ਬਾਤਾਂ ਮਾਰ ਲੈਂਦੇ ਹੋ, ਤੇ ਉਹਨੇ ਵਿੱਚ ਆ ਕੇ ਪੰਗਾ ਪਾਤਾ।
ਕੋਈ ਗੱਲ ਮੈਂ ਫੇਰ ਆ ਜਾਊਂਗੀ, ਜਰਾ ਉਹਨੂੰ ਸ਼ਾਂਤ ਕਰ ਆਉਂਗੀ ਨਾ, ਫੇਰ ਆ ਜਾਊਂਗੀ।
ਮੰਮੀ, ਮਿੰਟ ਬਾਅਦ ਘਰ ਜਾਣਾ ਘਰ ਜਾਣਾ ਲਾਈ ਆ, ਉੱਥੇ ਤੁਹਾਡੀ ਕੋਈ ਕਦਰ ਹੈਗੀ ਆ? ਉਹਨੇ ਤੁਹਾਨੂੰ ਘਰ ਨਹੀਂ ਵਾੜਨਾ। ਤੁਹਾਨੂੰ ਯਾਦ ਨਹੀਂ ਗੱਲਾਂ ਦਾ, ਉਹ ਕੀ ਕਹਿ ਕੇ ਗਈ ਸੀ?
ਪੁੱਤ, ਤੈਨੂੰ ਪਤਾ ਕਹਿੰਦੀ ਸੀ ਨਾ ਵੀ ਚਲੋ ਹੁਣੇ ਮੇਰਾ ਹਿਸਾਬ ਕਰੋ। ਮੈਂ ਉਹਨੂੰ ਕਿਹਾ ਨਾ ਤੂੰ ਘਰ ਚੱਲ, ਮੈਂ ਘਰ ਆਉਂਗੀ ਤੇ ਫਿਰ ਤੈਨੂੰ ਦੱਸੂਗੀ ਕੀ ਕਰਨਾ ਤੇ ਕੀ ਨਹੀਂ। ਮੈਂ ਤੈਨੂੰ ਅਜੇ ਕੁਛ ਨਹੀਂ ਦੇਣਾ, ਮੈਂ ਆਉਣੀ ਆ ਘਰ ਫਿਰ ਗੱਲ। ਇੱਥੇ ਰੌਲਾ ਪਾਉਣ ਦੀ ਲੋੜ ਨਹੀਂ, ਮੈਂ ਘਰ ਕੱਲ ਦਿੱਤਾ ਨਾ। ਇਸ ਕਰਕੇ ਮੈਂ ਜਾਊਂਗੀ ਨਾ, ਉਹਨੂੰ ਸ਼ਾਂਤ ਕਰਕੇ ਆਉਂਗੀ, ਫਿਰ ਮੈਂ ਆ ਜਾਊਂਗੀ, ਕੋਈ ਗੱਲ ਨਹੀਂ।
ਉਹਨੇ ਪਲਾਟ ਲਿਖਾਏ ਬਿਨਾਂ ਸ਼ਾਂਤ ਨਹੀਂ ਹੋਣਾ।
ਮੈਂ ਏਡੀ ਕੱਚੀ ਕੂਲੀ ਨਹੀਂ, ਮੈਂ ਪਲਾਟ ਲਿਖ ਦੂੰਗੀ। ਰੋਟੀ ਤੁਸੀਂ ਨਹੀਂ ਦੇਣੀ, ਪੁੱਛਣਾ ਗਿੱਛਣਾ ਤੁਸੀਂ ਨਹੀਂ ਹੈ, ਲੀੜਾ ਕੱਪੜਾ ਤੁਸੀਂ ਨਹੀਂ ਦੇਣਾ, ਤੈਨੂੰ ਖਾਲੀ ਪਲਾਟ ਹੀ ਲਿਖ ਕੇ ਦੇਣਾ ਮੈਂ।
ਤੇ ਘਰ ਕਿੱਦਾਂ ਵਾੜੂਗੀ ਤੁਹਾਨੂੰ? ਘਰ ਵਾੜ ਲੂਗੀ ਅੱਜ?
ਨਾ ਵਾੜੂਗੀ ਨਾ, ਵੇਖ ਲਾਂਗੀ ਮੈਂ, ਤੂੰ ਮੈਨੂੰ ਅਜੇ ਜਾਣ ਦੇ।
ਚਲੋ ਠੀਕ ਹੈ, ਮੈਂ ਲਿਆਨੀ ਬੈਗ ਕੱਢ ਕੇ।
ਆ ਲਿਆ।
ਮੇਰੀ ਗੱਲ ਸੁਣੋ, ਮੇਰੀ ਮੁੰਦਰੀ ਵੱਲ ਜਾਂ ਮੇਰੇ ਟੋਪਸਾਂ ਵੱਲ ਨਾ ਜਾਣਾ। ਮੈਂ ਆਪਣਾ ਕੋਈ ਗਹਿਣਾ ਨਹੀਂ ਜੇ ਵੇਚਣ ਦੇਣਾ, ਨਾ ਮੈਂ ਮੁੰਦਰੀ ਤੇ ਨਾ ਟੋਪਸ। ਮੈਨੂੰ ਨਹੀਂ ਪਤਾ ਕਿਸੇ ਗੱਲ ਦਾ, ਜਿੱਥੋਂ ਮਰਜ਼ੀ ਇੰਤਜ਼ਾਮ ਕਰੋ। ਮੇਰੇ ਗਹਿਣਿਆਂ ਵੱਲ ਤੇ ਆਇਓ ਹੀ ਨਾ, ਤੇ ਨਾ ਮੈਂ ਕੋਈ ਗਹਿਣਾ ਵੇਚਣਾ ਜੇ। ਤੁਸੀਂ ਜਾਣੋ ਤੇ ਹੁਣ ਆਪਣੀ ਮੰਮੀ ਨੂੰ ਪੁੱਛੋ।
ਪੂਜਾ।
ਹਾਂਜੀ ਮੰਮੀ।
ਬੈਠੀ ਆ?
ਹਾਂਜੀ।
ਆ ਲੈ ਪੈਸੇ।
ਪੈਸੇ? ਕਾਹਦੇ ਪੈਸੇ?
ਤੂੰ ਆਪੇ ਤੇ ਕਹਿੰਦੀ ਸੀ ਕਿ 4 ਤਰੀਕ ਤੱਕ ਕਿਸ਼ਤ ਦੇਣੀ ਬੈਂਕ ਨੂੰ, ਨਹੀਂ ਤਾਂ ਬੈਂਕ ਵਾਲਿਆਂ ਨੇ ਦੁਕਾਨ ਨੂੰ ਜਿੰਦਰਾ ਲਾ ਜਾਣਾ। ਇਹ ਉਹਦੇ ਪੈਸੇ ਹੈਗੇ ਆ।
ਇਹ ਕਿਸ਼ਤ ਦੇ ਪੈਸੇ ਆ?
ਹਾਂ।
ਤੇ ਆਹ ਪੈਸੇ ਕਿੱਥੋਂ ਆਏ?
ਜਿੱਥੋਂ ਵੀ ਆਏ ਆ, ਤੂੰ ਬੈਂਕ ਦੀ ਕਿਸ਼ਤ ਦੇ। ਤੇ ਮੇਰੀ ਗੱਲ ਸੁਣ, ਹੈਪੀ ਨੂੰ ਜ਼ਿਆਦਾ ਪਰੇਸ਼ਾਨ ਨਾ ਕਰਿਆ ਕਰ। ਤੈਨੂੰ ਪਤਾ ਹੈ ਜਦੋਂ ਦਾ ਕਿਰਨ ਦਾ ਵਿਆਹ ਕੀਤਾ, ਉਹ ਅੱਗੇ ਹੀ ਬਹੁਤ ਪਰੇਸ਼ਾਨ ਰਹਿਣ ਡਿਆ। ਉਹਦੇ ਮਨ ਤੇ ਹੋਰ ਨਾ ਬੋਝ ਪਾ।
ਮੈਂ ਕਾਹਦਾ ਬੋਝ ਪਾਇਆ? ਮੈਂ ਪਰੇਸ਼ਾਨ ਕੀਤਾ?
ਕਿਸ਼ਤ ਤਾਰਨੀ ਹੈ, ਮੈਨੂੰ ਪੈਸੇ ਚਾਹੀਦੇ ਆ। ਕਿਰਨ ਕੋਲ ਲਿਆਂਦੇ ਜੇ?
ਨਹੀਂ ਨਹੀਂ, ਕਿਰਨ ਕੋਲੋਂ ਕਿਉਂ ਪੈਸੇ ਲੈ ਕੇ ਆਣੇ ਸੀ? ਤੂੰ ਬਸ ਕਿਸ਼ਤ ਦੇ, ਪੈਸੇ ਕਿੱਥੋਂ ਆਏ ਕਿੱਥੋਂ ਨਹੀਂ ਆਏ, ਇਹਦੇ ਨਾਲ ਤੈਨੂੰ ਕੋਈ ਲੈਣਾ ਦੇਣਾ ਨਹੀਂ।
ਚਲੋ ਠੀਕ ਹੈ, ਮੈਨੂੰ ਵੀ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਮੈਨੂੰ ਤੇ ਪੈਸੇ ਚਾਹੀਦੇ ਸੀ, ਪੈਸੇ ਆ ਗਏ, ਕਿੱਥੋਂ ਆਏ ਕਿਵੇਂ ਆਏ ਇਹ ਤੁਸੀਂ ਜਾਣੋ। ਠੀਕ ਹੈ, ਹੁਣ ਮੈਂ ਰੱਖਾਂ ਵਾਂ, ਮੈਂ ਸਵੇਰੇ ਕਿਸ਼ਤ ਵੀ ਦੇਣੀ ਹੈ। ਚਲੋ ਜਿੱਥੋਂ ਮਰਜ਼ੀ ਪੈਸੇ ਆਏ ਹੋਣ, ਸਾਨੂੰ ਕੀ, ਆਪਾਂ ਤੇ ਕਿਸ਼ਤ ਤਾਰਨੀ ਸੀ। ਬਾਕੀ ਰਹੀ ਮੰਮੀ ਦੀ ਗੱਲ, ਮੰਮੀ ਕੀ ਸਮਝਦੇ ਆ ਕਿ ਮੈਨੂੰ ਪਤਾ ਨਹੀਂ ਲੱਗਣ ਡਿਆ ਕਿ ਪੈਸੇ ਕਿੱਥੋਂ ਆਏ? ਇਹ ਕੱਲ ਆਪਣੀ ਕੁੜੀ ਵੱਲ ਗਏ ਸੀ ਨਾ ਪੱਕਾ, ਇਹ ਉੱਥੋਂ ਹੀ ਆਏ ਐ, ਇਹ ਪੈਸੇ ਉੱਥੋਂ ਹੀ ਲਿਆਂਦੇ ਆ। ਕਿੱਦਾਂ ਮੈਨੂੰ ਪਾਗਲ ਬਣਾਉਂਦੇ ਪਏ ਆ। ਚਲੋ ਆਪਾਂ ਤੇ ਤਾਰਨੀ ਆ ਕਿਸ਼ਤ, ਸਾਨੂੰ ਕੀ, ਮੰਮੀ ਜਾਣਨ ਤੇ ਇਹਨਾਂ ਦੀ ਕੁੜੀ ਜਾਣੇ, ਇਹ ਦੋਵੇਂ ਜਿੱਥੇ ਮਰਜ਼ੀ ਜਾਣ, ਆਪਾਂ ਤੇ ਚਲੋ ਕਿਸ਼ਤ ਤਾਰੀਏ।
ਫੇਰ ਨਹੀਂ ਪਾਏ ਨਾ। ਕਿਰਨ, ਗੱਲ ਕੀ ਆ? 3 ਦਿਨ ਹੋ ਗਏ ਮੈਨੂੰ ਕਹਿੰਦੇ ਤੇਰੇ ਮਗਰ ਲੱਗੀ ਆ ਇਹ ਕੜੇ ਪਾ, ਤੇ ਕੜੇ ਕਿਉਂ ਨਹੀਂ ਪਾਉਂਦੀ ਵੀ? ਮੈਂ ਤੇ ਤੈਨੂੰ ਬੜੀ ਸਿਆਣੀ ਸਮਝਿਆ, ਇੱਕ ਗੱਲ 20 20 ਵਾਰੀ ਕਹਿਣੀ ਪੈਂਦੀ ਹੈ।
ਉਹ ਮੰਮੀ, ਕੜੇ ਮੈਂ ਤਾਂ ਨਹੀਂ ਪਾਉਂਦੀ, ਕੜੇ ਮੈਨੂੰ ਲੱਭਣ ਨਹੀਂ ਦੇ। ਅਲਮਾਰੀ ਦੇ ਵਿੱਚ ਮੈਂ ਰੱਖੇ ਸੀਗੇ, ਪਰ ਪਤਾ ਨਹੀਂ ਕਿੱਥੇ ਗਏ ਆ, ਹੈ ਹੀ ਨਹੀਂ ਕੜੇ।
ਲੱਭਣ ਨਹੀਂ ਤੇ ਅਲਮਾਰੀ ਖਾ ਗਈ ਹੈ? ਉੱਥੇ ਹੀ ਹੋਣਾ, ਉਰੇ ਪਰੇ ਹੋਣਾ। ਵੇਖ, ਕੋਈ ਸੂਈ ਥੋੜੀ ਹੈ ਜਿਹੜੀ ਉੱਥੇ ਗੁਆਚ ਗਏ ਆ।
ਨਹੀਂ ਮੰਮੀ, ਮੈਂ ਤੇ ਸਾਰੀ ਅਲਮਾਰੀ ਵੇਖ ਲਈ ਆ, ਲੋਕਰ 'ਚ ਰੱਖੇ ਸੀਗੇ, ਮੈਨੂੰ ਸਮਝ ਨਹੀਂ ਆਉਂਦੀ ਕਿੱਥੇ ਗਏ। ਮੰਮੀ ਸੱਚੀ ਮੈਂ ਕਹਿਣੀ ਆ, ਮੈਨੂੰ ਲੱਭਣ ਹੀ ਨਹੀਂ ਦੇ, ਮੈਂ ਉੱਥੇ ਹੀ ਰੱਖੇ ਸੀਗੇ।
ਉਹ ਕੱਪੜਿਆਂ ਥੱਲੇ ਵੇਖ ਲੈ ਚੰਗੀ ਤਰ੍ਹਾਂ।
ਮੰਜੂ, ਕੜੇ ਗਵਾਚ ਗਏ ਨਹੀਂ?
ਉਹ ਕਿਸ ਤਰ੍ਹਾਂ? ਚਲੋ ਪੁੱਛੀਏ ਜਾ ਕੇ।
ਅਬ ਛੱਡ ਦੇ। ਕੜੇ ਗਵਾਚ ਗਏ ਨੇ? ਕਿੱਥੋਂ ਗਵਾਚ ਗਏ ਨੇ? ਕਿਰਨ, ਸਾਡੇ ਘਰ 'ਚ ਤਾਂ ਕਦੀ ਇੱਕ ਤਿੱਲਾ ਨਹੀਂ ਹਿਲਿਆ, ਤੇ ਕੜੇ ਕਿਵੇਂ ਹਿੱਲ ਗਏ?
ਕੋਈ ਗੱਲ ਨਹੀਂ, ਲਾਡਲੀ ਨੂੰਹ ਜੋ ਹੈਗੀ ਆ, ਸਾਂਭਣ ਵਾਸਤੇ ਦਿੱਤੇ ਸੀ ਨਾ, ਪਾ ਲੈ, ਪਾਉਂਦੀ ਤੇ ਪਈ ਨਹੀਂ ਸੀ ਤੇ ਹੁਣ ਸਾਂਭੇਗੀ।
ਨਹੀਂ ਅਜੇ ਉਹਨਾਂ ਨੂੰ ਨਹੀਂ ਪੁੱਛਣਾ, ਉਹਨੂੰ ਪੁੱਛਣਾ ਏ। ਕਿਰਨ, ਜਵਾਬ ਦੇ, ਕਿੱਥੇ ਨੇ ਕੜੇ?
ਭਾਬੀ ਜੀ, ਮੈਂ ਅਲਮਾਰੀ ਦੇ ਵਿੱਚ ਹੀ ਰੱਖੇ ਸੀਗੇ, ਮੈਨੂੰ ਨਹੀਂ ਪਤਾ ਕਿੱਥੇ ਗਏ ਆ। ਮੈਂ ਚੈੱਕ ਕੀਤਾ ਪਰਸੋਂ, ਹੈ ਹੀ ਨਹੀਂ ਸੀਗੇ ਕੜੇ ਉਹਦੇ ਵਿੱਚ।
ਪਰਸੋਂ ਦੇ ਕੜੇ ਗਵਾਚੇ ਹੋਏ ਨੇ ਤੇ ਤੂੰ ਹੁਣ ਪਈ ਦੱਸਣੀ ਏ? 2 ਦਿਨ ਦੀ ਕਿੱਥੇ ਸੇ?
ਹਾਂ, ਤਾਈਓ ਤੇ ਕੰਨ ਤੇ ਜੂੰ ਸਰਕਣ ਨਹੀਂ ਦਿੰਦੀ ਸੀ।
ਨਹੀਂ ਸੜਕਣ ਨਹੀਂ, ਨਹੀਂ ਸਰਕਣ ਦਿੰਦੀ ਸੀ।
ਜੋ ਵੀ ਹੈ, ਵਿਚਲੀ ਗੱਲ ਤੇ ਇਹੀ ਹੈ ਨਾ।
ਦੇ ਹੁਣ ਜਵਾਬ ਜਠਾਣੀਆਂ ਨੂੰ, ਕਿੱਥੇ ਗਏ ਕੜੇ?
ਨਾ ਹੁਣ ਕਿਉਂ ਤੇਰੀ ਬੋਲਤੀ ਬੰਦ ਹੋ ਗਈ ਏ? ਓਏ ਜੇ ਤੂੰ ਕਟਰ ਕਟਰ ਬੋਲਦੀ ਏ।
ਇਹ ਠੀਕ ਕਹਿੰਦੀ ਹੈ, ਸਾਡੇ ਘਰ ਕਦੀ ਨਹੀਂ ਚੋਰੀ ਹੋਈ, ਇੰਨੀ ਦੀ ਚੀਜ਼ ਵੀ ਨਹੀਂ ਕਦੀ ਗਵਾਚੀ।
ਜਿੱਥੇ ਚੀਜ਼ ਧਰੀ ਦੀ ਏ ਨਾ, ਉੱਥੋਂ ਹੀ ਭਾਵੇਂ ਹਫ਼ਤੇ ਬਾਅਦ ਚੁੱਕ ਲਈਏ, ਉੱਥੋਂ ਹੀ ਲੱਭਦੀ ਏ। ਤੇਰੇ ਕੜੇ ਕੋਈ ਸੂਈ ਸੀ ਗਵਾਚ ਗਏ?
ਪਰ ਮੈਂ ਤੇ ਉੱਥੇ ਹੀ ਰੱਖੇ ਸੀਗੇ, ਮੈਨੂੰ ਨਹੀਂ ਪਤਾ ਕਿੱਥੇ ਗਏ।
ਉਹ ਵੀ 3.5 ਲੱਖ ਦੇ।
ਪੁੱਤਰ, ਇੰਨੇ 3.5 ਲੱਖ ਦੇ ਕੜੇ ਐ।
ਨਾ ਇਹ ਨਾ ਮੇਰੀ ਗੱਲ ਸੁਣ, ਆ ਭੋਲੀ ਜਿਹੀ ਸੂਰਤ ਬਣਾ ਕੇ ਨਾ ਕਿ ਇੱਥੇ ਹੀ ਰੱਖੇ ਸਨ, ਪਤਾ ਨਹੀਂ ਕਿੱਥੇ ਗਏ ਨੇ, ਉਹਨੂੰ ਲੱਭੋ।
ਤੇ ਲੱਭੇ ਕਿੱਥੇ? ਕਹਿੰਦੀ ਅਲਮਾਰੀ 'ਚ ਹੀ ਰੱਖੇ ਆ।
ਇਹ ਤੇ ਉਹਨੂੰ ਪਤਾ ਜਿੱਥੇ ਰੱਖੇ ਨੇ, ਸਾਨੂੰ ਕੀ ਪਤਾ ਕਿੱਥੇ ਰੱਖੇ ਸੂ।
ਪਰ ਘਰ 'ਚ ਸਾਡੇ ਕਦੀ ਚੀਜ਼ ਜਾ ਨਹੀਂ ਸਕਦੀ ਕਿਰਨ, ਆ ਤੂੰ ਯਾਦ ਕਰ।
ਮੈਂ ਅਲਮਾਰੀ 'ਚ ਹੀ ਰੱਖੇ ਸੀਗੇ। ਮੈਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ, ਮੈਂ ਤੇ ਸਾਰੀ ਅਲਮਾਰੀ ਵੇਖ ਲਈ, ਮੈਨੂੰ ਨਹੀਂ ਲੱਭੇ।
ਕੱਪੜੇ ਕੁਪੜੇ ਥੱਲੇ ਵੇਖਣਾ ਸੀ ਆ ਵੀ ਲਾਣ ਲੱਗੇ, ਕਈ ਵਾਰੀ ਕੱਪੜੇ ਥੱਲੇ ਥੁੱਲੇ ਹੋ ਜਾਂਦੇ ਨੇ। ਇੱਕ ਵਾਰੀ ਸਾਰੀ ਅਲਮਾਰੀ ਖਾਲੀ ਕਰਕੇ ਨਾ ਚੈੱਕ ਕਰ ਲੈ।
ਯਾਦ ਕਰ ਲੈ, ਕਿਧਰੇ ਹੋਰ ਤੇ ਨਹੀਂ ਰੱਖੇ, ਅਲਮਾਰੀ ਫੋਲੀ ਜਾਨੀ ਆ।
ਬੀਜੀ, ਜਾਓ ਆਪਣੀ ਲਾਡਲੀ ਨੂੰਹ ਨਾਲ ਨਾ ਕੜੇ ਲਭਾਓ ਜਾ ਕੇ, ਅਲਮਾਰੀ ਅਲਮੂਰੀ ਦੇਖੋ। ਤੁਹਾਨੂੰ ਕੁਝ ਸਮਝ ਲੱਗਦੀ ਪਈ ਹੈ?
ਕੀ ਸਮਝ ਲੱਗਣੀ ਆ ਉਹਨਾਂ ਦੇ ਵਿਚਾਰੀ ਦੇ ਕੜੇ ਗਵਾਚ ਗਏ ਨੇ ਤੇ ਤੂੰ ਸਮਝ ਲੱਭਦੀ ਫਿਰ।
ਉਦਾਂ ਤੇ ਤੁਸੀਂ ਮੈਨੂੰ ਬੜੇ ਕਹਿੰਦੇ ਹੋ, ਤੂੰ ਪਾਗਲ ਹੈ, ਤੇਰਾ ਦਿਮਾਗ ਹੈ ਨਹੀਂ, ਸੋਚੋ ਕੁਛ। ਪਹਿਲੇ ਦਿਨ ਇਹਦੀ ਭਰਜਾਈ ਆਈ ਸੀ, ਕੀ ਕਹਿ ਕੇ ਗਈ ਹੈ?
ਕੀ ਕਹਿ ਕੇ ਗਈ ਸੀ ਨੀ?
ਤੁਹਾਨੂੰ ਨਹੀਂ ਪਤਾ?
ਅੱਛਾ, ਆਹੋ।
ਉਹਨੇ ਕੀ ਕਿਹਾ ਸੀ ਕਿ ਕੁੜੀ ਬਹੁਤ ਜ਼ਿਆਦਾ ਚਲਾਕ ਹੈਗੀ ਜੇ।
ਚਲਾਕ ਹੋਣ ਦਾ ਕੜੇ ਉਹਦੇ ਗਵਾਚ ਗਏ ਨੇ, ਕੜਿਆਂ ਨਾਲ ਕੀ ਮਤਲਬ ਏ?
ਹਜੇ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ? ਭੈਣ ਜੀ, ਪਰਸੋਂ ਉਹਦੀ ਮਾਂ ਆਈ ਸੀ, ਪਰਸੋਂ ਹੀ ਉਹਦੇ ਕੜੇ ਗੁਆਚੇ ਆ ਤੇ ਪਰਸੋਂ ਹੀ ਉਹ ਆਫਿਸ ਜਾਣ ਦੀ ਭਸੂੜੀ ਪਾਈ ਹੋਈ ਸੀ ਉਹਨੇ, ਮੈਂ ਆਫਿਸ ਜਾਣਾ, ਮੈਂ ਆਫਿਸ ਜਾਣਾ। ਮੈਂ ਤਿੰਨੇ ਕੰਮ ਇੱਕੋ ਦਿਨ ਦੇ ਵਿੱਚ ਹੋਣ ਡੇ। ਸੋਚੋ ਕੁਛ। ਦੇਖੋ, ਭਰਾ ਉਹਦੇ ਦਾ ਤੇ ਕੰਮ ਹੀ ਹੈ ਨਹੀਂ, ਘਰ ਕੌਣ ਚਲਾਉਂਦਾ ਸੀ?
ਕਿਰਨ।
ਕਿਰਨ ਚਲਾਉਂਦੀ ਸੀ। ਤੇ ਕੜੇ ਗਏ ਕਿੱਥੇ ਸਾਡੇ?
ਅੱਛਾ, ਮੈਨੂੰ ਹੁਣ ਸਮਝ ਆਉਂਦੀ ਪਈ ਆ, ਤਾਂ ਹੀ ਪਹਿਲੇ ਇਹਦੀ ਮਾਂ ਆਈ ਹੈ ਨਾ, ਬਸ ਮੈਂ ਚੱਲੀ ਆ, ਮੈਂ ਚੱਲੀ ਆ। ਫਿਰ ਕਿਰਨ ਲੈ ਕੇ ਅੰਦਰ ਵੜ ਗਈ ਮਾਂ ਨੂੰ।
ਅੱਛਾ।
ਤੇ ਫਿਰ ਕਿੰਨੀ ਦੇਰ ਕਹਾਣੀਆਂ ਛੋ ਕੇ ਬਹਿ ਰਹੀਆਂ, ਗੱਲਾਂ ਕਰਦੀਆਂ ਰਹੀਆਂ, ਤੇ ਫਿਰ ਅਚਾਨਕ ਬਿਨਾਂ ਦੱਸੇ ਬਿਨਾਂ ਮਿਲੇ ਵੀ ਕਹਿ ਕੇ ਵੀ ਮੈਂ ਚੱਲੀ ਆ, ਤੇ ਨਾਲ ਹੀ ਨਿਕਲ ਗਈ। ਬਾਅਦ ਵਿੱਚ ਪਤਾ ਲੱਗਾ ਤੇ ਕਿਰਨ ਦੀ ਮੰਮੀ ਤੇ ਚਲੀ ਵੀ ਗਈ ਹੈ।
ਤੇ ਸੋਚੋ ਨਾ ਫਿਰ, ਸਾਡੇ ਘਰ ਨਾ ਕੋਈ ਆਇਆ ਤੇ ਨਾ ਕੋਈ ਗਿਆ।
ਰੱਖੇ ਵੀ ਇੰਨੇ ਅਲਮਾਰੀ ਦੇ ਵਿੱਚ, ਅਸੀਂ ਥੋੜੀ ਰੱਖੇ ਆ।
ਬਸ ਬਸ।
ਭੈਣ ਜੀ, ਤੁਸੀਂ ਮੰਨੋ ਚਾਹੇ ਨਾ ਮੰਨੋ, ਇੰਨੇ ਜਿਹੜੇ ਕੜੇ ਆ ਨਾ, ਪੱਕੇ ਆਪਣੀ ਮਾਂ ਨੂੰ ਦਿੱਤੇ ਜੇ।